ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ?
ਵਧੀਆ ਵਧੀਆ ਵੀਰੇ।
ਹੋਰ ਲਵਪ੍ਰੀਤ ਬਾਈ ਆਈ ਗਏ Dog Show ਤੇ?
ਹਾਂਜੀ, ਆਏ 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 ਆਏ।
ਕੀ ਕੁਛ ਲਿਆਏ ਵੀਰੇ ਅੱਜ?
ਆ ਪਵੇਰੀਅਨ ਆ ਵੀਰੇ, ਕਲਚਰ ਮੈਕਸ ਆ ਬੱਚੇ, ਬਾਕੀ ਸੇਲ।
ਪੋਮੇਰੀਅਨ ਕਲਚਰ ਮਿਕਸ ਨੇਗੇ। ਬਾਈ ਜੀ ਕਾਫੀ ਸਾਰੇ ਬੱਚੇ ਲੈ ਕੇ ਆਏ ਸੀ। ਬਾਈ ਜੀ ਕਹਿੰਦੇ ਵੀ ਤੁਸੀਂ ਥੋੜੇ ਲੇਟ ਹੋ ਗਏ ਅੱਜ। ਮੈਂ ਵੀ ਨਾ ਥੋੜਾ ਜਿਹਾ ਕੱਲ ਰੋਹਤਕ Dog Show ਸੀਗਾ, ਉਹਨੂੰ ਕਵਰ ਕਰਨ ਗਿਆ ਸੀਗਾ, ਤਾਂ ਮੈਂ ਰਾਤੀ ਲੇਟ ਆਇਆ ਤੇ ਉਹਦੇ ਕਰਕੇ ਮੈਂ ਲੇਟ ਪਹੁੰਚਿਆ ਇੱਥੇ Dog Show ਤੇ।
ਹਾਂਜੀ ਹਾਂਜੀ।
ਤੇ ਬਾਈ ਜੀ ਲਵੇ ਨਾ ਬਰੀਡ ਦੇ ਵਿੱਚ ਬਹੁਤ ਪਿਓਰਟੀ ਦੇ ਵਿੱਚ ਬੱਚੇ ਹੁੰਦੇ ਨੇਗੇ, ਕਲਚਰ ਟਵਾਈ ਦੇ ਵਿੱਚ, ਕਲਚਰ ਦੇ ਵਿੱਚ ਵੀ ਹੁੰਦੇ ਨੇ ਬਾਈ ਜੀ ਲਵੇ, ਠੀਕ ਹੈ ਨਾ।
ਬੱਚਾ ਵੀ
ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਈ ਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣੇ ਆਲ ਬਰੀਡ ਹੀ ਆ ਵੀਰੇ।
ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ, ਠੀਕ ਹੈ ਨਾ।
ਹਾਂਜੀ
ਤੇ ਲੋਕੇਸ਼ਨ ਕੀ ਪੈ ਜਾਂਦੀ ਹੈ ਭਾਜੀ ਆਪਣੀ?
ਹਾਂਜੀ। ਆਪਣਾ Moga ਹੀ ਵੀਰੇ।
Moga ਖਾਸ ਜੀ, ਠੀਕ ਹੈ ਨਾ।
ਹਾਂਜੀ ਹਾਂਜੀ।
ਤੇ ਬਾਈ ਜੀ ਨਾ ਹੁਣ ਆ ਬੱਚਾ ਲੈ ਕੇ ਆਏ ਸੀ ਬਾਈ ਜੀ, ਮੇਲ ਹੈ ਫੀਮੇਲ ਹੈ ਜੀ ਇਹ?
ਇਹ ਫੀਮੇਲ ਹੈ ਵੀਰੇ।
ਫੀਮੇਲ ਹੈ ਬਾਈ ਜੀ। ਕੀ ਪ੍ਰਾਈਸ ਹੈ ਬਾਈ ਜੀ, ਕੀ ਏਜ ਹੈ?
ਹਾਂਜੀ। ਇਹਦਾ ਵੀਰੇ ਪੈਂਤੀ ਸੌ।
ਪੈਂਤੀ ਸੌ ਰੁਪਿਆ ਫੀਮੇਲ ਦਾ।
ਹਾਂਜੀ ਹਾਂਜੀ।
ਤੇ ਬਾਕੀ ਉਹ ਨੀਚੇ ਭਾਜੀ ਬੱਚੇ ਸੇਮ ਹੀ ਹੈ ਜੀ?
ਉਹ ਵੀ ਸੇਮ ਹੀ ਹੈ ਵੀਰੇ।
ਉਹ ਵੀ ਸੇਮ ਹੀ ਹੈ ਜੀ, ਠੀਕ ਹੈ ਨਾ।
ਹਾਂਜੀ, ਸੇਮ ਸੇਮ ਕੁਆਲਿਟੀ।
ਬਾਈ ਜੀ ਇੱਕ ਵਾਰ ਚੱਕ ਕੇ ਦਿਖਾ ਦਿਓ।
ਲਓ ਲਓ, ਸੇਮ ਕੁਆਲਿਟੀ ਹੈ ਵੀਰੇ।
ਠੀਕ ਹੈ ਬਾਈ ਜੀ, ਇੱਕੋ ਹੀ ਮਦਰ ਦੇ ਬੱਚੇ ਲੱਗਦੇ ਆ ਮੈਨੂੰ ਲੱਗਦਾ, ਇੱਕੋ ਹੀ ਮਦਰ ਦੇ ਬੱਚੇ ਨੇਗੇ।
ਹਾਂਜੀ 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 ਹਾਂਜੀ, ਇੱਕੋ ਮਦਰ ਨੇ ਵੀਰੇ।
ਹਾਂ, ਉਹੀ ਮੈਂ ਦੇਖ ਰਿਹਾ ਵੀ ਦੋਨੇ ਬੱਚੇ ਸੇਮ ਨੇਗੇ।
ਹਾਂਜੀ, ਸੇਮ ਹੀ ਹੈ ਨਾ।
ਹਾਂ, ਤੇ ਬਾਕੀ ਬੱਚੇ ਬਾਈ ਜੀ ਦੇ ਸੇਲ ਹੋ ਗਏ, ਵਧੀਆ ਚੰਗੀ ਗੱਲ ਹੈ।
ਹਾਂਜੀ। ਬਾਕੀ ਆ- ਹਾਂਜੀ, ਸੇਲ ਕਰਤੇ ਆਪਾਂ।
ਹਾਂ, ਤੇ ਬਾਕੀ ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਵੀਰੇ, ਆਲ ਇੰਡੀਆ ਡਿਲੀਵਰੀ ਆਪਣੀ, ਠੀਕ ਹੈ।
ਹਾਂਜੀ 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 ਹਾਂਜੀ।
ਤੇ ਬਾਕੀ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਸਤਾਨਵੇਂ ਅੱਠ ਸੌ ਦੋ ਵੀਰੇ, ਛੇ ਸੌ ਪਚਾਨਵੇਂ।
ਠੀਕ ਹੈ ਵੀਰੇ।
ਹਾਂਜੀ।
ਬਾਈ ਜੀ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਜੀ ਟੋਏ ਦੇ ਵਿੱਚ ਵੀ ਬਰੀਡ ਦੇ ਵਿੱਚ ਕੰਮ ਕਰਦੇ ਆ, ਆਲ ਬਰੀਡ ਦੇ ਵਿੱਚ ਬਾਈ ਜੀ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ। ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਲਵਪ੍ਰੀਤ ਬਾਈ, thank you.
ਠੀਕ ਹੈ ਵੀਰੇ, Thank you ਵੀਰੇ।
ਸਤਿ ਸ਼੍ਰੀ ਅਕਾਲ ਜਸ਼ਨ ਬਾਈ, ਕੀ ਹਾਲ ਚਾਲ ਹੈ?
ਵਧੀਆ ਵਧੀਆ ਬਾਈ, ਤੁਸੀਂ ਦੱਸੋ ਕਿਵੇਂ?
ਆਈ ਗਏ ਅੱਜ Dog Show ਤੇ?
ਹਾਂਜੀ ਹਾਂਜੀ।
ਦੇਖੋ ਬਾਈ ਜੀ ਲਵੇ ਨਾ ਫਰੈਂਚ ਦਾ ਬੱਚੇ ਸੀਗੇ ਤੇ ਅਮਰੀਕਨ ਬੁੱਲੀ ਜੀ, ਠੀਕ ਹੈ, ਤੇ ਕਲਚਰ ਪੌਮ ਬੀਗਲ। ਤੇ ਬਾਈ ਜੀ ਨਾਲ ਗੱਲ ਕਰਦੇ ਆ ਆਪਾਂ। ਬਾਈ ਜੀ ਬੀਗਲ ਦਾ ਕੀ ਕੁਛ ਹੈ ਇਹ ਭਾਜੀ?
ਇਹ ਮੇਲ ਆਈ ਬੀਗਲ ਦਾ, ਪ੍ਰਾਈਸ ਹੈਗਾ ਇਹਦਾ ਅੱਠ ਹਜ਼ਾਰ ਜੀ।
ਠੀਕ ਹੈ। ਮੇਲ ਦਾ ਜੀ?
ਮੇਲ ਹੀ ਹੈ ਜੀ।
ਮੇਲ ਦਾ ਕੀ ਪ੍ਰਾਈਸ ਹੈ?
ਅੱਠ ਹਜ਼ਾਰ ਮੇਲ ਦਾ, ਮੇਲ ਦਾ ਜੀ।
ਅੱਠ ਹਜ਼ਾਰ। ਤੇ ਭਾਜੀ ਆਹ ਬੱਚਾ ਜੀ?
ਇਹ ਕਲਚਰ ਪਾਵਾਂ, ਇਹਦਾ ਨੌ ਹਜ਼ਾਰ ਮੇਲ ਹੈ।
ਨੌ ਹਜ਼ਾਰ ਮੇਲ ਦਾ। ਭਾਜੀ ਅਮਰੀਕਨ ਬੁੱਲੀ ਭਾਜੀ?
ਇਹ ਫੀਮੇਲ ਆ ਵੀਰੇ, ਇਹਦਾ ਦਸ ਹਜ਼ਾਰ ਰੁਪਇਆ ਪ੍ਰਾਈਸ ਆ।
ਠੀਕ ਹੈ। ਕਿਹੜੇ ਸਾਈਜ਼ 'ਚ ਹੈ ਬਾਈ ਜੀ ਇਹ?
ਇਹ ਬਾਈ ਜੀ ਪਾਕਟ ਸਾਈਜ਼ ਚ ਆ ਗਈ।
ਪਾਕਟ ਸਾਈਜ਼ 'ਚ, ਠੀਕ ਹੈ। ਬਲੂ ਕਲਰ ਦੇ ਵਿੱਚ ਕਲਰ ਦੇ ਵਿੱਚ ਫੀਮੇਲ ਹੈ ਬਾਈ ਜੀ, ਦੇਖ ਹੀ ਸਕਦੇ ਹੋ ਤੁਸੀਂ। ਤੇ ਆਹ ਫਰੈਂਚ ਦੀ ਬਾਈ ਜੀ?
ਇਹ ਫੀਮੇਲ ਆ ਵੀਰੇ, ਇਹਦਾ ਬਾਰਾਂ ਹਜ਼ਾਰ ਰੁਪਇਆ ਪ੍ਰਾਈਸ ਆ ਵੀਰੇ, ਏਜ ਹੈਗੀ ਇਹਦੀ ਪੰਜ ਮੰਥ।
ਇਹ ਵੀ ਫੀਮੇਲ ਹੈ, ਠੀਕ ਹੈ।
ਕੋਈ ਨਾ ਕੋਈ ਨਾ।
ਬਾਰਾਂ ਹਜ਼ਾਰ ਰੁਪਏ ਪ੍ਰਾਈਸ ਹੈ, ਇਹ ਹੈਗੀ ਪੰਜ ਮੰਥ। ਵੀਰੇ ਆਪਣੇ ਆਲ ਬਰੀਡ ਦੇ ਵਿੱਚ ਕੰਮ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਆਲ ਬਰੀਡ।
ਤੇ ਲੋਕੇਸ਼ਨ ਕੀ ਪੈ ਜਾਂਦੀ ਹੈ ਬਾਈ ਜੀ ਆਪਣਾ?
ਬਿਲਾਸਪੁਰ ਜੀ, ਬਿਲਾਸਪੁਰ, Moga ਬਰਨਾਲਾ ਰੋਡ ਤੇ ਪੈਂਦਾ ਜੀ।
ਹੈ ਬਿਲਾਸਪੁਰ, ਠੀਕ ਹੈ। ਬਾਈ ਜੀ ਦੇ ਨਾਲ ਬਿਲਾਸਪੁਰ ਲੋਕੇਸ਼ਨ ਪੈ ਜਾਂਦੀ ਹੈ, ਆਲ ਬਰੀਡ ਦੇ ਵਿੱਚ ਬਾਈ ਬਾਈ ਦਾ ਕੰਮ ਹੈ। ਤੇ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਈ ਜੀ ਮੋਬਾਈਲ ਨੰਬਰ ਦੱਸ ਦਿਓ ਆਪਣਾ।
ਪਝੱਤਰ ਜ਼ੀਰੋ ਬਿਆਸੀ ਜ਼ੀਰੋ ਸੋਲਾਂ ਸਤੱਤਰ।
ਠੀਕ ਹੈ। ਬਾਈ ਜੀ ਦਾ ਨਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਤਾਂ ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ। ਤੇ ਬਾਈ ਜੀ ਦਾ ਆਲ ਬਰੀਡ ਦੇ ਵਿੱਚ ਕੰਮ ਹੈ।
ਬਾਈ ਜੀ ਕੋਈ ਆਪਣਾ ਕੋਈ ਸਬਸਕ੍ਰਾਈਬਰ ਆਂਦਾ ਆ ਤਾਂ ਉਹਦਾ ਮਾਣ ਤਾਣ ਹੋ ਜਾਊਗਾ?
ਹਾਂਜੀ ਹਾਂਜੀ, ਹੋਊਗਾ ਹੋਊਗਾ ਹੋਊਗਾ।
ਠੀਕ ਹੈ ਬਾਈ ਜੀ, ਨਾ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਜੀ। ਜੇ ਕੋਈ ਬਾਈ ਜੀ ਬੱਚਾ ਲੈਂਦੇ ਆ ਬਾਈ ਜੀ ਤੋਂ, ਤਾਂ ਬਾਈ ਜੀ ਉਹਨੂੰ ਥੋੜਾ ਮੇਰੇ ਚੈਨਲ ਤੋਂ ਨਹੀਂ ਕੋਈ ਆਪਣਾ ਨਾਮ ਲਊਗਾ ਤਾਂ ਉਹਨੂੰ ਲੈਸ ਕਰ ਦੇਣਗੇ ਬਾਈ ਜੀ, ਕੁਛ ਨਾ ਕੁਛ ਮਾਣ ਆਦਰ ਕਰ ਦੇਣਗੇ। ਓਕੇ ਵੀਰੇ, thank you ਜੀ।
ਹਾਂਜੀ, okay okay ਬਈ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਆਇਆ ਭਰਾ। ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਆ ਗਏ ਚੌਧਰੀ ਕਹਿਣ ਵਾਲੇ ਗੁੰਮਟੀ ਕਲਾਂ ਵਾਲੇ ਬਾਈ ਜੀ ਨਾ ਆਪਣੇ ਮਿੱਤਰ ਨੇਗੇ ਪੁਰਾਣੇ, ਤੇ ਸਾਡਾ ਮੇਰਾ ਵੀ ਹਸਕੀ ਦੇ ਵਿੱਚ ਹੀ ਕੰਮ ਹੈ ਤੇ ਬਾਈ ਜੀ ਦਾ ਵੀ ਹਸਕੀ ਦੇ ਵਿੱਚ ਕੰਮ ਹੈ, ਤੇ ਮੈਂ ਕਿਹਾ ਚਲੋ ਆਪਣੇ ਮਿੱਤਰ ਨੇਗੇ, ਬਾਈ ਦੀ ਵੀਡੀਓ ਬਣਾਈ ਜਾਵੇ।
ਹਾਂਜੀ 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 ਹਾਂਜੀ।
ਤੇ ਇੱਕ ਬੱਚਾ ਆਇਆ ਜੀ, ਫੀਮੇਲ ਹੈ, ਨਾਰਮਲ ਆਈਜ਼ ਦੇ ਵਿੱਚ, ਇਹ ਗ੍ਰੇ ਵਾਈਟ ਦੇ ਵਿੱਚ, ਬਲੂ ਆਈਜ਼ ਦੇ ਵਿੱਚ ਮੇਲ ਹੈ
ਇਹ ਬਲੂ ਆਈਜ਼ ਹੈ ਜੀ, ਮੇਲ ਨਵਾਬ।
ਨਵਾਬ ਜੀ। ਬਾਈ ਜੀ ਕਿੰਨੀ ਕਿੰਨੀ ਏਜ ਆ ਤੇ ਕੀ ਕੀ ਡਿਮਾਂਡ ਹੈ?
ਇਹ ਇਹਨਾਂ ਦੀ ਹੋ ਗਈ ਜੀ ਸਾਢੇ ਛੇ ਮੰਥ ਦੇ ਹੋ ਗਏ ਇਹ ਇਹ ਵਾਲਾ ਪੇਅਰ, ਤੇ ਇਹ ਵਾਲਾ ਪੇਅਰ ਹੋਗਾ ਇੱਕ ਮੰਥ ਦਾ।
ਠੀਕ ਹੈ ਜੀ,
ਇਹ ਬਲੂ ਆਈਜ਼ ਹੈ ਜੀ,
ਠੀਕ ਹੈ ਬਾਈ ਜੀ। ਤੁਸੀਂ ਆ ਦੇਖ ਹੀ ਸਕਦੇ ਹੋ ਬਲੂ ਆਈਜ਼ ਦੇ ਨਾ ਬੱਚੇ ਨੇਗੇ ਬਾਈ ਜੀ ਦੇ ਵਿੱਚ, ਅਗੋ ਡਾਰਕ ਦੇ ਵਿੱਚ ਅਗੋਟੀ ਜਿਹਦੇ ਉਹ ਕਹਿੰਦੇ ਨੇ, ਅਗੋਟੀ ਦੇ ਵਿੱਚ ਕੀ ਅਗੋਟੀ ਦੇ ਵਿੱਚ ਕੀ ਹੁੰਦਾ, ਇਹਨਾਂ ਦੇ ਨਾ ਫੇਸ ਬਿਲਕੁਲ ਬਲੈਕ ਹੁੰਦਾ ਆ ਤੇ ਡਾਰਕ ਬਹੁਤ ਜ਼ਿਆਦਾ ਹੁੰਦੇ ਨੇ ਜੀ।
ਡਾਰਕ ਹਸਕੀ।
ਤੁਸੀਂ YouTube ਤੇ ਵੀ ਸਰਚ ਕਰ ਸਕਦੇ ਹੋ, ਵੀਡੀਓ ਦੇ ਵਿੱਚ ਕਈ ਵੀਡੀਓ ਪਈਆਂ ਨੇ ਅਗੋਟੀ ਦੀਆਂ, ਤੇ ਉਹ ਵੀ ਬਹੁਤ, ਠੀਕ ਹੈ ਨਾ, Google ਦੇ ਉੱਪਰ ਪਏ ਨੇ। ਤੇ ਬਾਕੀ ਬਾਈ ਜੀ ਆਪਣਾ ਹਸਕੀ ਬਰੀਡ ਦੇ ਵਿੱਚ ਹੀ ਕੰਮ ਹੈ ਨਾ ਜ਼ਿਆਦਾ ਜੀ?
ਹਾਂਜੀ ਹਾਂਜੀ, ਹਸਕੀ ਆਪਣੀ ਨਾਲ ਸਟੱਡ ਸਰਵਿਸ ਵੀ ਹੈ ਜੀ। ਤਿੰਨ ਸਟੱਡ ਆਪਣੇ ਕੋਲੇ, ਦੋ ਦੋ ਵੁਲੀ ਕੋਟ ਦੇ ਵਿੱਚ, ਇੱਕ ਨਾਰਮਲ ਕੋਟ ਦੇ ਵਿੱਚ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ ਜੀ। ਹਰ ਸਟੱਡ ਸਰਵਿਸ ਦੀ ਬਾਈ ਜੀ ਫੀਸ ਤੇ ਜਾਂ Puppy ਤੇ ਕਰਾ ਦਿੰਦੇ?
ਉਹ ਮਤਲਬ ਦੇਖ ਲਈਦਾ ਜੀ, ਜਿੱਦਾਂ ਐਡਜਸਟਮੈਂਟ ਹੁੰਦੀ ਹੈ, ਪੀਸ ਤੇ ਵੀ ਕਰ ਲਈਦੀ ਹੈ, ਬੱਚੇ ਤੇ ਵੀ ਕਰ ਲਈਦੀ ਹੈ।
ਠੀਕ ਹੈ ਬਾਈ ਜੀ। ਤੇ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ ਜੀ?
ਹਾਂਜੀ ਹਾਂਜੀ। ਲੋਕੇਸ਼ਨ ਵੀਰ ਜੀ, ਚੌਧਰੀ ਹਸਕੀ ਡੌਗ ਫਾਰਮ, ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਭਗਤਾ ਭਾਈ ਕੇ।
ਠੀਕ ਹੈ ਜੀ। ਤੇ ਬਾਕੀ ਬਾਈ ਜੀ ਆਪਣਾ ਹਸਕੀ ਦੇ Puppy ਵੀ ਅਵੇਲੇਬਲ ਹੁੰਦੇ ਨੇ, ਹਰ ਟਾਈਮ ਅਵੇਲੇਬਲ ਹੁੰਦੇ ਨੇਗੇ, ਤੇ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ।
ਬਿਲਕੁਲ ਜੀ, ਹਰ ਟਾਈਮ ਅਵੇਲੇਬਲ। ਹਾਂਜੀ।
ਹਸਕੀ ਦੇ Puppy ਵੀ ਅਵੇਲੇਬਲ ਹੁੰਦੇ ਨੇ, ਸਟੱਡ ਸਰਵਿਸ ਵੀ ਹੈ। ਤੇ ਬਾਕੀ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਅਠਾਹਠ ਚੁਹੱਤਰ ਛੇ ਸੌ ਸਤਾਸੀ, ਅਠਾਨਵੇਂ ਸੱਤ ਸੌ ਅਠਾਹਠ ਚੁਹੱਤਰ ਛੇ ਸੌ ਸਤਾਸੀ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਬਾਈ ਜੀ। ਬਾਈ ਜੀ ਦਾ ਨਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਜੀ ਦੀ ਲੋਕੇਸ਼ਨ ਵੀ ਦਿਖਾਤੀ ਦੱਸਤੀ ਹੈ ਤੁਹਾਨੂੰ ਕੀ ਹੈ। ਤੇ ਬਾਕੀ ਮੈਂ ਨਾ ਆਹ ਕਾਰਡ ਵੀ ਦਿਖਾ ਦਿੰਦਾ, ਤਾਂ ਤੁਸੀਂ ਇੱਥੋਂ ਸਕਰੀਨਸ਼ਾਟ ਲੈ ਕੇ ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ। ਓਕੇ ਬਾਈ ਜੀ, ਧੰਨਵਾਦ ਜੀ।
ਓਕੇ ਜੀ, thank you bro. Okay okay.
ਹਾਂਜੀ ਜੈਮਲ ਬਾਈ, ਕੀ ਹਾਲ ਚਾਲ ਹੈ?
ਵਧੀਆ ਵੀਰ ਜੀ, ਵਧੀਆ, ਤੁਸੀਂ ਦੱਸੋ?
ਆਈ ਗਏ?
ਹਾਂਜੀ ਹਾਂਜੀ ਵੀਰ।
ਕੀ ਕੁਛ ਲਿਆ ਵੀਰੇ ਅੱਜ?
ਆਪਣੇ ਲਵੇ ਵੀਰੇ ਸਿਰਜੂ ਆ, ਚੌਂ ਚੌਂ ਮੇਲ ਫੀਮੇਲ ਆ ਔਰ ਬਲੈਕ ਕਲਰ ਦੇ ਵਿੱਚ ਆ।
ਠੀਕ ਹੈ,
ਹਸਕੀ ਸੀ, ਹਸਕੀ ਬੱਚਾ ਵੇਚ ਵਿਕ ਗਏ ਆਪਣੇ।
ਠੀਕ ਹੈ। ਦੇਖੋ ਬਾਈ ਜੀ, ਚੌਂ ਚੌਂ ਦੇ ਵਿੱਚ ਬਲੈਕ ਕਲਰ ਦੇ ਵਿੱਚ ਤੇ ਆ ਕਰੀਮ ਕਲਰ ਦੇ ਵਿੱਚ ਚੌਂ ਚੌਂ ਹੈ ਜੀ। ਦੇਖੋ ਇੱਕ ਨਾ ਸ਼ੋਅ ਦੇ ਵਿੱਚ ਆਂਦਾ ਆ ਬੰਦਾ ਤਾਂ ਇੱਕ ਉਮੀਦਾਂ ਲੈ ਕੇ ਆਂਦਾ ਆ ਵੀ ਚੰਗੀ ਆ। ਜਿਵੇਂ ਅੱਜ ਨਾ ਬਾਈ ਜੀ ਆਏ ਹੋਏ ਸੀਗੇ, ਦੇਖੋ ਬੜੀਆ ਤਿਆਰ ਕਰਕੇ ਬੱਚੇ ਲੈ ਕੇ ਆਏ ਹੋਏ ਨੇਗੇ। ਇੱਕ ਬੱਚੇ ਦਾ ਟਾਈ ਲੱਗੀ ਹੋਈ ਹੈ, ਦੇਖੋ ਕਿੰਨਾ ਬੱਚਾ ਸੋਹਣਾ ਲੱਗ ਰਿਹਾ, ਜਿਵੇਂ ਇੱਕ ਪਾਰਟੀ ਦੇ ਵਿੱਚ ਆਪਾਂ ਤਿਆਰ ਹੋ ਕੇ ਜਾਂਦੇ ਆ ਉਵੇਂ। ਤੇ ਇੱਕ ਆਹ ਬੱਚਾ ਆ ਦੇਖੋ ਬਾਈ ਜੀ, ਇਹਦੇ ਵਿੱਚ ਇੱਕ ਘੁੰਗਰੂ ਪਾਇਆ ਹੋਇਆ, ਠੀਕ ਹੈ ਨਾ। ਇੱਕ ਕੁਆਲਿਟੀ ਅੱਛੇ dog ਬਰੀਡਰ ਦੀ ਨਾ ਪਹਿਚਾਣ ਐਵੇਂ ਹੁੰਦੀ ਆ ਵੀ ਜੇ ਆਪਾਂ ਕਿਤੇ ਲੈ ਕੇ ਚੱਲੇ ਆ ਬੱਚਿਆਂ ਨੂੰ ਤਾਂ ਅੱਛਾ ਦਿਖਾਇਆ ਜਾਵੇ, ਵੀ ਲੋਕਾਂ ਨੂੰ ਵੀ ਪਤਾ ਲੱਗੇ ਵੀ ਹਾਂ ਬੱਚੇ ਐਂ ਵੀ ਰੱਖ ਕੇ ਸੇਲ ਵਾਸਤੇ ਜਦ ਲੈ ਕੇ ਵੀ ਆਉਂਦੇ ਆ ਤਾਂ ਬੰਦੇ ਕੁਆਲਿਟੀ ਵਾਈਜ਼ ਦੇਖਣ ਦੇਖ ਸਕੇ। ਬਾਕੀ ਬਾਈ ਜੀ ਆਪਣੀ ਵੀਡੀਓ ਦੇ ਵਿੱਚ ਨਾ ਆਪਾਂ ਵੀਡੀਓ ਸ਼ੂਟ ਕਰ ਰਹੇ ਆ ਤਾਂ ਉਹਦਾ ਮਕਸਦ ਇਹ ਹੁੰਦਾ ਆਪਾਂ ਬੱਚੇ ਵਧੀਆ ਕੁਆਲਿਟੀ ਦੇ ਬੱਚੇ ਦੇ ਸਕੀਏ ਆਪਣੇ ਕਸਟਮਰਾਂ ਨੂੰ। ਬਾਕੀ ਜੈਮਲ ਬਾਈ ਜੀ, ਇਹਦਾ ਕੀ ਕੀ ਪ੍ਰਾਈਸ ਹੈ, ਕੀ ਕੀ ਏਜ ਹੈ ਬੱਚੇ ਦੀ?
ਦੇਖੋ ਵੀਰੇ, ਇਹ ਬੱਚਾ ਹੈਗਾ ਪੈਂਤੀ ਦਿਨ ਦਾ, ਮੇਲ ਦਾ ਪ੍ਰਾਈਸ ਹੈਗਾ ਪੰਦਰਾਂ ਹਜ਼ਾਰ, ਫੀਮੇਲ ਦਾ ਪ੍ਰਾਈਸ ਹੈਗਾ ਬਾਰਾਂ ਹਜ਼ਾਰ।
ਠੀਕ ਹੈ,
ਬਾਕੀ ਕਲਰ ਦੇ ਹਿਸਾਬ ਨਾਲ ਤੇ ਮਾਰਕਿੰਗ ਦੇ ਹਿਸਾਬ ਨਾਲ ਰੇਟ ਆ ਵੀਰੇ ਇਹਨਾਂ ਦਾ ਸਿਟਜੂ ਦਾ।
ਠੀਕ ਹੈ ਵੀਰੇ। ਬਾਕੀ ਬਾਈ ਜੀ ਘੁਮਾ ਕੇ ਦਿਖਾ ਦਿਓ।
ਇਹ ਦੇਖੋ, ਇਹ ਟਰਾਈ ਕਲਰ ਦੇ ਵਿੱਚ ਆ ਔਰ ਪ੍ਰੋਪਰ ਮਾਰਕਿੰਗ ਦੇ ਵਿੱਚ ਆ।
ਪ੍ਰੋਪਰ ਗੂਗਲ ਵਾਈਜ਼ ਮਾਰਕਿੰਗ ਹੈ, ਜਿਵੇਂ ਆਪਾਂ ਕਹਿ ਦਿੰਦੇ ਆ ਜੀ, ਠੀਕ ਹੈ ਨਾ।
ਹਾਂਜੀ, ਉਹ ਚੀਜ਼ ਹੁੰਦੀ ਆ।
ਤੇ ਬਾਕੀ ਇਹ ਚੌਂ ਚੌਂ ਦਾ ਬੱਚਾ ਜੀ।
ਬਾਕੀ ਵੀਰੇ ਚੌਂ ਚੌਂ ਮੇਲ ਆ, ਇਹ ਵੀਹ ਹਜ਼ਾਰ ਦਾ ਵੀਰ, ਫੁੱਲ ਸੋ ਕੁਆਲਿਟੀ ਮੇਲ ਆ, ਔਰ ਫੀਮੇਲ ਪੰਦਰਾਂ ਅਠਾਰਾਂ ਹਜ਼ਾਰ ਦੀ ਰੇਂਜ ਦੇ ਵਿੱਚ ਆ।
ਹਾਂਜੀ, ਠੀਕ ਹੈ, ਠੀਕ ਹੈ ਬਾਈ ਜੀ। ਬਾਕੀ ਆ ਵੀ ਬੱਚੇ ਬਾਈ ਜੀ ਚੌਂ ਚੌਂ ਦੀ ਨੇ।
ਹਾਂਜੀ ਹਾਂਜੀ ਵੀਰੇ, ਫੀਮੇਲ ਮੇਲ ਅਵੇਲੇਬਲ ਆਪਣੇ ਕੋਲ।
ਠੀਕ ਹੈ ਬਾਈ ਜੀ। ਆ ਬਲੈਕ ਬੱਚਾ ਬਾਈ ਜੀ, ਇਹ ਬਲੈਕ ਦੇ ਵਿੱਚ ਬੱਚਾ ਬਾਈ ਜੀ ਕੀ ਪ੍ਰਾਈਸ?
ਹਾਂਜੀ ਹਾਂਜੀ ਵੀਰ। ਵੀਰੇ ਇਹ ਡਿਮਾਂਡ ਦੇ ਹਿਸਾਬ ਨਾਲ ਹੋ ਜਾਂਦਾ, ਵੀਹ ਤੋਂ ਪਲੱਸ ਵੀ ਚਲਿਆ ਜਾਂਦਾ ਬੱਚਾ।
ਠੀਕ ਹੈ,
ਹਾਂਜੀ, ਜਿਵੇਂ ਕਿ ਮਾਰਕੀਟ ਦੇ ਵਿੱਚ ਬੱਚਾ ਮਿਲਦਾ ਨਹੀਂ ਤਾਂ ਵੀਹ ਤੋਂ ਵੀ ਪਲੱਸ ਵਗ ਜਾਂਦਾ।
ਠੀਕ ਹੈ ਬਾਈ ਜੀ। ਆਪਣਾ
ਮਾਰਕੀਟ ਅਪ ਡਾਊਨ ਹੁੰਦੀ ਰਹਿੰਦੀ ਹੈ ਬੱਚਿਆਂ ਦੀ।
ਆਲ ਬਰੀਡ ਦੇ ਵਿੱਚ ਕੰਮ ਹੈ ਬਾਈ ਜੀ?
ਹਾਂਜੀ ਹਾਂਜੀ, ਆਲ ਬਰੀਡ ਦੇ ਵਿੱਚ ਵੀਰ।
ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ। ਤੇ ਬਾਕੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਵੀਰੇ।
ਬਿਆਸੀ ਛੇ ਅੜਤਾਲੀ ਤਰੇਹਠ ਜ਼ੀਰੋ ਪਚਾਨਵੇਂ ਵੀਰ।
ਬਾਕੀ ਬਾਈ ਜਿਹਦੇ ਨਾਲ ਵੀਡੀਓ ਦੇ ਵਿੱਚ ਨੀਚੇ ਨੰਬਰ ਚੱਲਦਾ ਰਹੂਗਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਕੋਈ ਆਪਣਾ ਸਬਸਕ੍ਰਾਈਬਰ ਆਂਦਾ ਜੈਮਲ ਬਾਈ ਤਾਂ ਉਹਨੂੰ ਕੋਈ ਮਾਨਤਾਨ?
ਹਾਂਜੀ, ਮਾਨਤਾਨ ਵੀਰ ਜੀ, ਜੇ ਕੋਈ ਆਪਣਾ ਪੰਜਾਬ ਚੋਂ ਆਉਂਦਾ ਤਾਂ ਡਿਲੀਵਰੀ ਫ੍ਰੀ ਕਰਾਂਗੇ ਜੇ ਤੁਹਾਡੇ ਥਰੂ ਆਉਂਦਾ, ਤੇ ਬਾਹਰਲੀ ਸਟੇਟ ਤੋਂ ਕੋਈ ਵੀ ਕਾਲ ਕਰਦਾ ਆਪਾਂ ਨੂੰ, ਆਪਾਂ ਉਹਨਾਂ ਲਈ ਡਿਸਕਾਊਂਟ ਕਰ ਦਾਂਗੇ।
ਠੀਕ ਹੈ, ਠੀਕ ਹੈ ਬਾਈ ਜੀ। ਬਾਕੀ ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ। ਓਕੇ, thank you ਵੀਰੇ।
ਓਕੇ ਵੀਰ ਜੀ।
ਹਾਂਜੀ ਵੀਰੇ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ, ਤੁਸੀਂ ਦੱਸੋ ਜੀ?
ਠੀਕ ਹੋ?
ਹਾਂਜੀ ਹਾਂ, ਵਧੀਆ ਜੀ।
ਆਈ ਗਏ Dog Show ਤੇ?
ਹਾਂਜੀ ਹਾਂ।
ਦੇਖੋ ਬਾਈ ਜੀ, ਬੱਚੇ ਨਾ ਕੁਆਲਿਟੀ ਦੇ ਵਿੱਚ ਬੱਚੇ ਦੇਖੋ, ਚੌਂ ਚੌਂ ਦਾ ਬੱਚਾ, ਸਿੜਜੂ ਦਾ ਬੱਚਾ, ਇੱਧਰ ਵੀ ਚੌਂ ਚੌਂ ਤੇ ਕਲਚਰ ਪੌਮ, ਨੀਚੇ ਨਾ ਲੈਪਰੇ ਦੇ ਬੱਚੇ ਨੇਗੇ। ਤੇ ਬਾਈ ਜੀ ਕਲਚਰ ਪਾਉਣ ਦੇ ਬੱਚੇ ਨੇ, ਸਿਰਜੂ ਦਾ ਬੱਚਾ ਵੀ ਹੈ। ਬਾਕੀ ਬਾਈ ਜੀ ਨਾਲ ਗੱਲ ਕਰਦੇ ਆ। ਹੋਰ ਜੈਸੇ ਕਿ ਠੀਕ ਹੋ ਬਾਈ ਜੀ?
ਹਾਂਜੀ ਹਾਂ, ਵਧੀਆ, ਤੁਸੀਂ ਦੱਸੋ?
ਆਪਾਂ ਤੁਹਾਡੀ ਵੀਡੀਓ ਸ਼ੂਟ ਕਰ ਰਹੇ ਆ, ਕਾਫੀ ਵੀਡੀਓ ਆਈਆਂ ਤੁਹਾਡੀਆਂ, ਤਾਂ ਆਪਣੀ ਵੀਡੀਓ ਤੋਂ ਕਿਹੋ ਜਿਹਾ ਰਿਸਪੌਂਸ ਆ ਰਿਹਾ ਤੁਹਾਨੂੰ YouTube ਤੋਂ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਬੰਦਿਆਂ ਦੇ ਫੋਨ ਆਉਂਦੇ ਨੇ ਤੇ ਡਿਲੀਵਰੀ ਹੁੰਦੀਆਂ ਨਹੀਂ, ਡੀਲ ਹੁੰਦੀ।
ਠੀਕ ਹੈ, ਬੱਚੇ ਬੱਚੇ ਸੇਲ ਕਰ ਰਹੇ ਹੋ, ਮਾਣ ਮਾਨ ਤਾਨ ਵੀ ਕਰੀ ਜਾਂਦੇ ਹੋ ਬੰਦਿਆਂ ਦਾ?
ਹਾਂਜੀ ਹਾਂ, ਡੀਲ ਹੁੰਦੀ ਹੈ ਜੀ। ਹਾਂਜੀ ਹਾਂ, ਤੁਹਾਡੀ ਵੀਡੀਓ ਦੇਖ ਕੇ ਮੈਂ ਹਰੇਕ ਦਾ ਮਾਨ ਤਾਨ ਕਰਦੇ ਹਾਂ ਜੀ।
ਠੀਕ ਹੈ ਵੀਰੇ। ਤੇ ਬਾਕੀ ਨਾ ਚੌਂ ਚੌਂ ਦਾ ਬਲੈਕ ਕਲਰ ਦੇ ਵਿੱਚ ਬੱਚਾ ਲੈ ਕੇ ਆਏ ਸੀਗੇ ਬਾਈ ਜੀ, ਘੁਮਾ ਕੇ ਦਿਖਾ ਦਿਓ।
ਹਾਂਜੀ ਹਾਂ।
ਦੇਖੋ ਜੀ ਕੁਆਲਿਟੀ ਦੇਖੋ ਬਾਈ ਜੀ, ਬੱਚਾ ਬੱਚਾ ਨਾ ਫੇਸ ਸਾਹਮਣੇ ਕਰੀਏ ਥੋੜਾ ਫੇਸ ਐ ਟੇਢਾ ਕਰਕੇ। ਇਹ ਦੇਖੋ, ਇਹ ਸ਼ਾਰਟ ਮਜ਼ਲ ਦੇ ਵਿੱਚ ਬੱਚਾ ਆਇਆ ਨਾ, ਜਿਹੜਾ ਮਜ਼ਲ ਨਾ ਬਿਲਕੁਲ ਮੱਥੇ ਦੇ ਉੱਪਰ ਦੇ ਵਾਲਾਂ ਨਾਲ ਹੀ ਟੱਚ ਕਰ ਰਿਹਾ ਹੁੰਦਾ। ਤਾਂ ਬਾਈ ਜੀ ਕੀ ਕੁਛ ਹੈ ਇਹ?
ਇਹ ਵੀਰੇ ਮੇਲ ਆ।
ਮੇਲ ਹੈ ਬਾਈ ਜੀ। ਕੀ ਪ੍ਰਾਈਸ ਜੀ ਹੈ?
ਇਹਦਾ ਅਠਾਈ ਹਜ਼ਾਰ ਵੀਰੇ, ਅਠਾਈ ਹਜ਼ਾਰ ਵੀਰੇ।
ਅਠਾਈ ਹਜ਼ਾਰ ਰੁਪਇਆ। ਇਹ ਆ ਸਿਰਜੂ ਦਾ ਬੱਚਾ ਬਾਈ ਜੀ।
ਇਹ ਮੇਲ ਆ ਜੀ, ਇਹ ਡਿਮਾਂਡ ਹੈਗੀ ਪੰਦਰਾਂ ਹਜ਼ਾਰ।
ਹਾਂਜੀ, ਪੰਦਰਾਂ ਹਜ਼ਾਰ। ਇਹ ਬਾਕੀ ਆ ਚੌਂ ਚੌਂ ਦਾ ਬੱਚਾ ਬਾਈ ਜੀ ਕਰੀਮ ਚ,
ਹਾਂਜੀ, ਮੇਲ ਵੀ ਮਿਲ ਜੂ, ਫੀਮੇਲ ਵੀ ਮਿਲ ਜੂ।
ਮੇਲ ਵੀ ਮਿਲ ਜੂ ਫੀਮੇਲ ਵੀ।
ਹਾਂਜੀ,
ਤੇ ਕੀ ਪ੍ਰਾਈਸ ਹੈ?
ਮੇਲ ਦਾ ਹੈਗਾ ਜੀ ਸਤਾਰਾਂ ਹਜ਼ਾਰ, ਫੀਮੇਲ ਦਾ ਚੌਦਾਂ ਹਜ਼ਾਰ।
ਠੀਕ ਹੈ, ਠੀਕ ਹੈ ਬਾਈ ਜੀ। ਆਹ ਕਲਚਰ ਬੋਏ ਦੇ ਵਿੱਚ ਬੱਚਾ ਜੀ।
ਕਲਚਰ ਦਾ ਮੇਲ ਵੀ ਮਿਲ ਜਾਣਗੇ, ਫੀਮੇਲ ਵੀ।
ਠੀਕ ਹੈ ਜੀ। ਕੀ ਪ੍ਰਾਈਸ?
ਮੇਲ ਦਾ ਸੱਤ ਹਜ਼ਾਰ ਜੀ, ਫੀਮੇਲ ਦਾ ਪੰਜ ਹਜ਼ਾਰ।
ਠੀਕ ਹੈ ਬਾਈ ਜੀ। ਬਾਕੀ ਆ ਬਾਈ ਜੀ ਲਾਇਬ੍ਰੇਰੀ ਦੇ ਵਿੱਚ
ਲੈਬਰੇ ਦਾ ਵੀ ਮੇਲ ਮਿਲ ਜੂਗਾ ਨੌ ਹਜ਼ਾਰ ਦਾ, ਬਾਕੀ ਕੁਆਲਿਟੀ ਤੇ ਡਿਪੈਂਡ ਹੁੰਦਾ ਇਹਨਾਂ ਦਾ।
ਕੁਆਲਿਟੀ ਡਿਪੈਂਡ ਹੈ ਵੀ ਕਲਰ ਵਾਈਜ਼ ਗੋਲਡਨ ਕਲਰ ਦੇ ਬੱਚੇ ਜਿਹੜੇ ਫਿਲਹਾਲ ਬਾਈ ਜੀ ਦਾ ਇਸ ਟਾਈਮ ਸਟਾਕ ਪਿਆ ਨਾ, ਆਪਾਂ ਉਹਦੀ ਗੱਲ ਕਰ ਰਹੇ ਹਾਂ।
ਹਾਂਜੀ ਹਾਂਜੀ ਹਾਂ
ਮੈਂ ਤੁਹਾਨੂੰ ਕੈਮਰਾ ਮਾਰ ਕੇ ਦਿਖਾ ਵੀ ਦੇਵਾਂ ਜਿਵੇਂ ਤੁਸੀਂ ਆਲ ਬਰੀਡ ਦਾ ਬਾਈ ਜੀ ਦਾ ਕੰਮ ਹੈ, ਠੀਕ ਹੈ ਨਾ।
ਹਾਂ ਬਾਕੀ ਆਪਣੀ ਆਲ ਬਰੀਡ ਦਾ ਹੀ ਕੰਮ ਆ, ਜਿਹੋ ਜੀ ਕੁਆਲਿਟੀ ਉਹੋ ਜਿਹਾ ਪ੍ਰਾਈਸ ਹੋ ਜਾਣਾ।
ਜਿਹੇ ਜਿਹਾ ਕਹਿੰਦੇ ਨੇ ਮਿੱਠਾ ਪਾਵਾਂਗੇ ਉਹੋ ਜਿਹਾ ਹੀ ਉਹੋ ਜਿਹਾ ਟੇਸਟ ਬਣਦਾ। ਗੁੜ ਜਿੰਨਾ ਪਾਓ ਤਾਂ ਉਨਾ ਹੀ ਮਿੱਠਾ ਬਣਦਾ। ਉਸ ਹਿਸਾਬ ਨਾਲ ਹੀ ਬਾਈ ਦਾ ਕਹਿਣਾ ਵੀ ਜਿਹੇ ਜਿਹਾ ਤੁਸੀਂ ਰੇਟ ਭਰੋਗੇ ਉਹੋ ਜਿਹੀ ਕੁਆਲਿਟੀ ਮਿਲ ਜਾਊ। ਬਾਕੀ ਬਾਈ ਜੀ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਆ?
ਲੋਕੇਸ਼ਨ ਵੀਰੇ ਆਪਣੀ ਖੰਨਾ ਮਲੇਰਕੋਟਲਾ।
ਅੱਛਾ ਜੀ, ਤੇ ਬਾਕੀ ਬਾਈ ਜੀ ਆਪਣੇ ਆਲ ਓਵਰ ਇੰਡੀਆ ਡਿਲੀਵਰੀ ਹੈ?
ਹਾਂਜੀ ਹਾਂ, already delivery.
All over India delivery ਹੈ। ਤੇ ਬਾਈ ਜੀ ਆਪਣਾ mobile ਨੰਬਰ ਬੋਲ ਦਿਓ।
delivery charge extra ਜੀ। ਮੋਬਾਈਲ ਨੰਬਰ ਹੈਗਾ ਉਨਾਸੀ ਸੱਤ ਤੇਤੀ ਜੀ, ਤੇਤੀ ਚਾਰ ਪਝੱਤਰ।
ਠੀਕ ਹੈ ਵੀ, ਨੀਚੇ ਨਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ।
ਬੋਲੋ।
ਬਾਕੀ ਬਾਈ ਜੀ ਆਪਣਾ ਨੰਬਰ ਜੀ? ਠੀਕ ਹੈ ਵੀਰੇ। ਬਾਕੀ ਨਾ ਵੀਡੀਓ ਦੇ ਵਿੱਚ ਨੀਚੇ ਦੋਨੇ ਬਾਈਆਂ ਦਾ ਨੰਬਰ ਚੱਲਦਾ ਰਹੂਗਾ, ਦੋਨਾਂ ਬਾਈਆਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਬਾਈ ਜੀ। ਬਾਕੀ ਆਪਣਾ ਕੋਈ ਸਬਸਕ੍ਰਾਈਬਰ ਆਂਦਾ ਹੈ ਤਾਂ ਉਹਦਾ ਮਾਣ ਤਾਨ ਹੋ ਜਾਊਗਾ?
ਹਾਂਜੀ ਹਾਂ, ਤੁਹਾਡਾ ਨਾਮ ਲੈ ਕੇ ਆਉਂਦਾ ਤਾਂ ਮਾਨਤਾਨ ਜ਼ਰੂਰ ਕਰਾਂਗੇ ਜੀ।
ਠੀਕ ਹੈ ਵੀਰੇ, ਓਕੇ ਜੀ, thank you.
Okay sir, thank you.
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਆਈ ਗਿਆ ਅੱਜ Dog Show ਤੇ?
ਹਾਂਜੀ ਹਾਂਜੀ ਬਾਈ ਜੀ।
ਬਾਈ ਜੀ ਨਾਲ ਦੇਖੋ, ਮੈਂ ਨਾ ਬਾਈ ਜੀ ਨੂੰ ਮਿਲਿਆ ਸੀ ਪਿਛਲੇ Moga ਸ਼ੋਅ ਤੇ, ਠੀਕ ਹੈ ਨਾ? ਬਾਈ ਜੀ ਨਾਲ ਮੈਂ ਕਿਹਾ ਚਲੋ ਬਾਈ ਦੀ ਵੀ ਵੀਡੀਓ ਸ਼ੂਟ ਕੀਤੀ ਜਾਵੇ। ਬਾਈ ਜੀ ਦੀ ਲੋਕੇਸ਼ਨ ਪੈ ਜਾਂਦੀ ਹੈ ਫਰੀਦਕੋਟ ਦੀ, ਬਹੁਤ ਦੂਰੋਂ ਬਹੁਤ ਦੂਰੋਂ ਬਾਈ ਜੀ ਆਉਂਦੇ ਨੇ ਕਿ ਮੈਂ ਕਿਹਾ ਚਲੋ ਬਾਈ ਜੀ ਦਾ ਇੱਕ ਮਾਨ ਦਾਨ ਨਾਲ ਆਪਾਂ ਵੀਡੀਓ ਬਣਾਈ ਜਾਵੇ। ਤੇ ਬਾਈ ਜੀ ਦਾ ਬਹੁਤ ਹੀ ਬੱਚੇ ਅੱਛੇ ਕਿਊਟ। ਦੇਖੋ ਬਾਈ ਜੀ, ਆ ਸਟੱਡ ਸਰਵਿਸ ਵਾਸਤੇ ਬਾਈ ਜੀ ਸਟੱਡ ਹੈ ਨਾ ਆਪਣਾ ਇਹ, ਠੀਕ ਹੈ ਨਾ?
ਹਾਂਜੀ ਹਾਂਜੀ, ਇਹ ਵੀ ਸਟੱਡ ਹੈ ਜੀ।
ਆ ਵੀ ਬਾਈ ਜੀ ਸਟੱਡ ਹੀ ਆ,
ਇਹ ਕਲਚਰ ਟਵਾਏ ਆ ਜੀ, ਉਹ ਕੱਲਾ ਟਵਾਏ ਆ
ਇਹ ਕਲਚਰ ਟਵਾਈ ਦੇ ਵਿੱਚ ਹੈ ਬਾਈ ਜੀ। ਤੇ ਇਹਨਾਂ ਦੇ ਬੱਚੇ ਵੀ ਅਵੇਲੇਬਲ ਹੁੰਦੇ ਨੇ ਹਰ ਟਾਈਮ। ਬਾਈ ਜੀ ਇਹ ਸਟੱਡ ਸਰਵਿਸ ਫੀਸ ਤੇ ਹੈ ਜਾਂ ਬੱਚੇ ਤੇ ਕਰਾ ਦਿੰਦੇ ਹੋ?
ਬਾਈ ਜੀ। ਜਿਹੜਾ ਜਾਣ ਪਛਾਣ ਵਾਲਾ ਬੱਚੇ ਤੇ ਵੀ ਲਵਾ ਦਈਦੀ ਹੈ, ਨਹੀਂ ਫੀਸ ਤੇ ਵੀ ਆ।
ਠੀਕ ਹੈ ਬਾਈ ਜੀ।
ਹਾਂਜੀ, ਦੋਨੇ ਆਫਰ ਹੈ।
ਤੇ ਬਾਕੀ ਤੁਸੀਂ ਆ ਦੇਖ ਹੀ ਸਕਦੇ ਹੋ ਕੇਜਾਂ ਦੇ ਵਿੱਚ ਨਾ ਪੱਚੀ ਬੱਚੇ ਬਾਈ ਜੀ ਲੈ ਕੇ ਆਏ ਨੇਗੇ। ਬਾਈ ਜੀ ਦੇ ਅੱਛੇ ਬੱਚਿਆਂ ਦੀ ਪ੍ਰੋਡਕਸ਼ਨ ਆਉਂਦੀ ਆ, ਅੱਛੀ ਕੁਆਲਿਟੀ ਦੇ ਵਿੱਚ ਕੰਮ ਕਰਦੇ ਨੇ ਬਾਈ ਜੀ, ਠੀਕ ਹੈ ਨਾ? ਤੁਸੀਂ ਆ ਮੈਂ ਕੈਮਰਾ ਮਾਰੀ ਦਿੱਤਾ ਸਾਰੇ ਕਿਤੇ। ਤੇ ਬਾਕੀ ਬਾਈ ਜੀ ਆ ਬੱਚੇ ਤੁਹਾਡੇ ਹੱਥ 'ਚ ਆ ਬਾਈ ਜੀ, ਇਹ ਟਵਾਈ ਦੇ ਵਿੱਚ ਬੱਚੇ ਜੀ?
ਹਾਂਜੀ, ਇਹ ਟਵਾਏ ਦਾ ਬੱਚਾ ਜੀ, ਸਾਢੇ ਤਿੰਨ ਮਹੀਨੇ ਦਾ ਰੈੱਡ ਬਣੂਗਾ ਜੀ ਇਹਦਾ ਬੱਚਾ ਜੀ।
ਠੀਕ ਹੈ। ਦੇਖੋ ਬਾਈ ਜੀ, ਕੁਆਲਿਟੀ ਦਿਖਾ ਦਿਓ ਬਾਈ ਜੀ, ਘੁਮਾ ਕੇ ਦਿਖਾ ਦਿਓ ਬੱਚਾ।
ਹਾਂਜੀ ਹਾਂਜੀ,
ਦੇਖੋ ਜੀ, ਆਹ ਬੱਚਾ ਬਾਈ ਜੀ ਕਲਚਰ, ਕਲਚਰ ਦੇ ਵਿੱਚ ਬੱਚਾ ਬਾਈ ਜੀ, ਇਹ ਅੱਠ ਹਜ਼ਾਰ ਰੁਪਏ ਦਾ, ਉਹ ਇਹ ਪੰਦਰਾਂ ਹਜ਼ਾਰ ਰੁਪਏ ਦਾ।
ਇਹ ਕਲਚਰ ਹੈ ਜੀ। ਇਹ ਅੱਠ ਹਜ਼ਾਰ ਰੁਪਏ ਦਾ ਬੱਚਾ ਜੀ। ਇਹ ਪੰਦਰਾਂ ਹਜ਼ਾਰ ਰੁਪਏ ਦਾ ਜੀ।
ਬਾਈ ਜੀ ਆਹ ਬੱਚਾ ਜੀ
ਇਹ ਪੰਜ ਮਹੀਨੇ ਦੀ ਫੀਮੇਲ ਹੈ ਜੀ।
ਪੰਜ ਮਹੀਨੇ ਦੀ ਫੀਮੇਲ ਹੈ ਜੀ, ਇਹ ਕਰੀਮ ਦੇ ਵਿੱਚ ਚੈੱਕ ਕਰ ਸਕਦੇ ਹੋ, ਉਹਦੀ ਬੱਚੀ ਹੈ।
ਹਾਂਜੀ, ਇਹਦੀ ਬੱਚੀ ਹੈ ਜੀ। ਇਹ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਠੀਕ ਹੈ ਵੀਰ ਜੀ। ਬਾਈ ਜੀ ਉਹ ਸਿਰਜੂ ਸਟੱਡ ਸਰਵਿਸ ਹੈ ਬਾਈ ਜੀ ਸਿਰਜੂ ਦੀ।
ਹਾਂ, ਸਟੱਡ ਸਰਵਿਸ ਹੈ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਸੇਲ ਵੀ ਕਰ ਦੇਣਗੇ ਬਾਈ ਜੀ। ਬਾਕੀ ਨਾ ਬਾਲ ਟ੍ਰਿਮ ਕੀਤੇ ਹੋਏ ਨੇਗੇ, ਉਹ ਬਾਲ ਵਾਲੀ ਫੋਟੋ ਵੀ ਮਿਲ ਜੂ, ਠੀਕ ਹੈ ਨਾ?
ਵਾਲਾਂ ਵਾਲੀ ਫੋਟੋ ਵੀ ਮਿਲ ਜੂਗੀ ਜੱਤ ਵਾਲੀ।
ਤੇ ਬਾਕੀ ਬਾਈ ਜੀ ਆਪਣਾ ਆਲ ਓਵਰ ਇੰਡੀਆ ਡਿਲੀਵਰੀ ਹੈ ਜੀ, ਠੀਕ ਹੈ ਨਾ?
ਹਾਂਜੀ ਹਾਂਜੀ
ਤੇ ਬਾਕੀ ਬਾਈ ਜੀ ਆਪਣਾ ਟੋਏ ਬਰੀਡ ਦੇ ਵਿੱਚ ਹੀ ਜ਼ਿਆਦਾ ਕੰਮ ਹੈ, ਕਲਚਰ ਫਾਰਮ?
ਹਾਂਜੀ, ਟਵਾਏ। ਹਾਂਜੀ
ਹਾਂ ਜੀ, ਠੀਕ ਹੈ ਨਾ? ਆਲ ਬਰੀਡ ਦੇ ਵਿੱਚ ਬੱਚੇ ਵੀ ਮਿਲ ਜਾਂਦੇ ਨੇਗੇ।
ਹਾਂਜੀ, ਲੈ ਦਈਦਾ ਪਾਸੋਂ ਜੀ, ਜੇ ਕੋਈ ਚਾਹਵਾਨ ਹੋਵੇ ਤਾਂ।
ਠੀਕ ਹੈ ਵੀਰੇ।
ਹਾਂਜੀ, ਅਠਾਨਵੇਂ ਸੱਤ ਸੌ ਵੀਹ ਜ਼ੀਰੋ ਅਠਾਸੀ ਅਠਾਈ, ਜ਼ਿਲ੍ਹਾ ਫਰੀਦਕੋਟ, ਪਿੰਡ ਹਸਨਪੱਟੀ।
ਬਾਕੀ ਆਪਣਾ ਕੰਟੈਕਟ ਨੰਬਰ ਬੋਲ ਦੀ ਵੀਰੇ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇੱਕ ਮਿੰਟ ਆ, ਬਾਈ ਦਾ ਵੀ ਨੰਬਰ ਲਾ।
ਬਾਈ ਜੀ ਦਾ ਨਾ ਵੀਡੀਓ ਦੇ ਵਿੱਚ ਨੀਚੇ ਨੰਬਰ ਚੱਲਦਾ ਰਹੂਗਾ। ਇੱਕ ਬਾਈ ਦਾ ਨੰਬਰ ਮੈਂ ਬੋਲ ਹੀ ਦਿੱਤਾ, ਬਾਕੀ ਦੂਜੇ ਬਾਈ ਦਾ ਨੰਬਰ ਵੀ ਬੋਲ ਆ ਜੀ ਮੈਂ।
ਸੱਤ ਸੌ ਉਨਾਨਵੇਂ ਚੌਵੀ ਨੌ ਸੌ ਬਾਨਵੇਂ।
ਠੀਕ ਹੈ ਬਾਈ ਜੀ। ਬਾਈ ਜੀ ਦਾ ਦੋਨੇ ਵੀਡੀਓ, ਦੋਨੇ ਬਾਈਆਂ ਦਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਜੀ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਜੀ ਉਹਨਾਂ ਨੂੰ, ਠੀਕ ਹੈ ਨਾ? ਆਲ ਇੰਡੀਆ ਡਿਲੀਵਰੀ ਹੈ ਬਾਈ ਜੀ ਦੀ, ਤੇ ਬਾਈ ਦੀ ਸਟੱਡ ਸਰਵਿਸ ਵੀ ਹੈ। ਓਕੇ ਵੀਰੇ, thank you ਜੀ, thank you ਵੀਰੇ।
ਓਕੇ ਵੀਰੇ, ਓਕੇ, thank you ਜੀ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰ ਜੀ, ਵਧੀਆ।
ਉਹ ਆਈ ਗਏ Dog Show ਤੇ?
ਹਾਂਜੀ ਹਾਂਜੀ ਵੀਰ ਜੀ।
ਬਾਈ ਜੀ ਨਾ ਦੇਖੋ ਬਹੁਤ ਹੀ ਅੱਛੀ ਕੁਆਲਿਟੀ ਦੇ ਪਮੇਰੀਅਨ ਹੈ ਭਾਜੀ, ਹੈ ਨਾ?
ਪਮੇਰੀਅਨ ਕਲਚਰ ਪੁਆਇੰਟ।
ਪਮੇਰੀਅਨ ਤੇ ਕਲਚਰ ਪਾਉਣ ਦੇ ਵਿੱਚ ਬੱਚਾ ਭਾਜੀ ਤੁਸੀਂ ਚੈੱਕ ਕਰ ਸਕਦੇ ਹੋ। ਭਾਜੀ ਬੱਚਾ ਘੁਮਾ ਕੇ ਦਿਖਾ ਦਿਓ।
ਟੌਪ ਕੁਆਲਿਟੀ 'ਚ ਬੱਚਾ ਹੈ ਜੀ।
ਟੌਪ ਕੁਆਲਿਟੀ ਦੇ ਵਿੱਚ ਬਹੁਤ ਸ਼ਾਰਟ ਬੱਚਾ ਹੈ ਵੀ ਹੱਥ ਵੱਡਾ ਲੱਗ ਰਿਹਾ ਬੱਚੇ ਦੇ ਮੂਹਰੇ ਵੀ, ਠੀਕ ਹੈ ਨਾ?
ਹਾਂਜੀ,
ਬੱਚੇ ਦੀ ਕੁਆਲਿਟੀ ਵੀ ਦੱਸਦੀ ਹੈ। ਤੇ ਪਮੇਰੀਅਨ ਬੱਚਾ, ਇਹ ਫੀਮੇਲ ਹੈ ਭਾਜੀ।
ਇਹ ਫੀਮੇਲ ਹੈਗੀ ਹੈ।
ਭਾਜੀ, ਫੀਮੇਲ ਦਾ ਕੀ ਏਜ ਹੈ, ਕੀ ਪ੍ਰਾਈਸ ਜੀ?
ਫੀਮੇਲ ਵਿੱਚ ਚਾਰ ਹਜ਼ਾਰ ਰੁਪਏ ਦੀ, ਇਹ ਕਲਚਰ ਸੱਤ ਹਜ਼ਾਰ ਰੁਪਏ ਦਾ।
ਠੀਕ ਹੈ ਜੀ, ਸੱਤ ਮੇਲ ਹੈ ਜੀ ਕਿ ਫੀਮੇਲ ਹੈ?
ਹਾਂਜੀ, ਇਹ ਮੇਲ ਹੈ, ਫੀਮੇਲ ਆ।
ਮੇਲ ਹੈ ਜੀ, ਠੀਕ ਹੈ ਨਾ? ਤੇ ਬਾਕੀ ਬਾਈ ਜੀ, ਆਪਣੀ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣੇ ਕੋਲ ਸਰ ਆਲ ਬਰੀਡ ਹੈ ਜੀ।
ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ।
ਹਾਂਜੀ,
ਤੇ ਬਾਈ ਜੀ, ਲੋਕੇਸ਼ਨ ਕੀ ਪੈ ਜਾਂਦੀ ਹੈ?
ਲੋਕੇਸ਼ਨ ਆਪਣੀ ਵੀਰ ਜੀ ਤਰਨਤਾਰਨ, ਅੰਮ੍ਰਿਤਸਰ ਦੋਨੋਂ ਹੀ ਹੈ।
ਤਰਨਤਾਰਨ ਅੰਮ੍ਰਿਤਸਰ ਦੇ ਵਿੱਚ ਬਾਈ ਦੀ ਲੋਕੇਸ਼ਨ ਪੈ ਜਾਂਦੀ ਹੈ ਤੇ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ,
ਬਾਈ ਜੀ, all over India delivery ਹੈ ਤੇ ਆਲ ਇੰਡੀਆ ਡਿਲੀਵਰੀ ਹੈ ਤੇ ਆਲ ਬਰੀਡ ਦੇ ਵਿੱਚ ਹੀ ਕੰਮ, ਠੀਕ ਹੈ ਨਾ?
ਆਲ ਓਵਰ ਡਿਲੀਵਰੀ ਵੀ ਆਲ ਇੰਡੀਆ ਹੀ ਆ। ਆਲ ਬਰੀਡ ਦੇ ਕੰਮ ਹੈ ਆਪਣਾ,
ਜਿਹੜੀ ਡਿਲੀਵਰੀ ਹੋਊਗੀ ਉਹ ਐਕਸਟਰਾ ਚਾਰਜ ਦੇ ਨਾਲ ਹੋਊਗੀ।
ਐਕਸਟਰਾ ਚਾਰਜ ਲੱਗੇਗਾ। ਹਾਂਜੀ, ਨੜਿਨਵੇਂ ਇੱਕ ਸੌ ਉਨਾਹਠ ਸਤਾਨਵੇਂ ਦੋ ਪਚਾਨਵੇਂ ਜੀ।
ਤੇ ਬਾਕੀ ਬਾਈ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ। ਠੀਕ ਹੈ ਬਾਈ ਜੀ, ਵੀਡੀਓ ਦੇ ਵਿੱਚ ਨਾ ਬਾਈ ਜੀ ਦਾ ਨੰਬਰ ਨੀਚੇ ਚੱਲਦਾ ਰਹੂਗਾ, ਬਾਈ ਜੀ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਬਾਈ ਜੀ, thank you ਜੀ।
Okay, thank you. Okay.
ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ ਲੱਕੀ ਬਾਈ, ਕੀ ਹਾਲ ਚਾਲ ਹੈ?
ਵਧੀਆ ਵਧੀਆ ਜੀ, ਠੀਕ ਠਾਕ।
ਆਈ ਗਏ?
ਹਾਂਜੀ ਹਾਂਜੀ।
ਕਿਵੇਂ ਵਪਰ ਆਏ? ਆ ਗਏ ਤੁਸੀਂ ਵੀ? ਚਲੋ, ਬਾਈ ਜੀ ਨਾਲ ਬੱਚੇ ਲੈ ਕੇ ਆਏ ਸੀਗੇ, ਸਿਰਜੂ ਦੇ ਬੱਚੇ ਨੇਗੇ ਬਾਈ ਜੀ, ਤੇ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ, ਕਿੰਨੀ ਕਿੰਨੀ ਏਜ ਹੈ ਤੇ ਬੱਚਾ ਘੁਮਾ ਕੇ ਦਿਖਾ ਦਿਓ ਜੀ।
ਚਾਲੀ ਚਾਲੀ ਦਿਨ ਦੇ ਬੱਚੇ ਨੇ ਇਹ ਜੀ।
ਠੀਕ ਹੈ ਜੀ,
ਮਦਰ ਫਾਦਰ ਬਹੁਤ ਚੰਗੇ ਨੇ ਇਹਨਾਂ ਦੇ।
ਠੀਕ ਹੈ ਜੀ। ਤੇ ਆਹ ਨਾ ਮੇਰੇ ਤੋਂ ਨਾ ਬੱਚੇ ਦੀ ਡਿਮਾਂਡ ਆ ਰਹੀ ਸੀ ਕਾਫੀ, ਵੀਡੀਓ ਦੇ ਵਿੱਚ ਕਮੈਂਟ ਆ ਰਹੇ ਸੀਗੇ, ਕਹਿੰਦੇ ਸਿਰਜੂ ਦੇ ਵਿੱਚ ਇੱਕ ਯੂਨਿਕ ਜਿਹਾ ਕਲਰ ਹੁੰਦਾ ਆ, ਤਾਂ ਉਹਦੀ ਵੀ ਵੀਡੀਓ ਲੈਤੀ ਜਾਵੇ।
ਤੇ ਠੀਕ ਹੈ ਜੀ, ਠੀਕ ਹੈ ਜੀ। ਹਾਂ,
ਮੈਂ ਕਿਹਾ ਚਲੋ, ਮੈਂ ਕਿਹਾ ਉਹ ਐਗਜ਼ੋਟਿਕ ਦੇ ਵਿੱਚ ਆਇਆ ਨਾ ਕਲਰ, ਇਹ ਇਹ ਕਲਰ ਬਹੁਤ ਘੱਟ ਆਉਂਦਾ ਆ।
ਠੀਕ ਹੈ ਜੀ। ਹਾਂਜੀ,
ਭਾਜੀ, ਘੁਮਾ ਕੇ ਦਿਖਾ ਦਿਓ ਬੱਚਾ।
ਇਹ ਲਓ।
ਭਾਜੀ, ਮੇਲ ਆ ਫੀਮੇਲ ਆ ਜੀ?
ਇਹ ਮੇਲ ਤੇ ਫੀਮੇਲ ਦੋਨੋਂ ਮਿਲ ਜਾਣਗੇ ਆਪਾਂ ਨੂੰ।
ਮੇਲ ਵੀ ਮਿਲ ਜੂ, ਫੀਮੇਲ ਵੀ ਮਿਲ ਜੂ।
ਹਾਂਜੀ,
ਬਾਈ ਜੀ, ਆਪਣੀ ਹੋਰ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਹੈਲੋ।
ਮੇਨ ਸਿਟਜ਼ੂ, ਸਾਈਬੇਰੀਅਨ ਹਸਕੀ ਤੇ
ਠੀਕ ਹੈ ਜੀ,
ਨਹੀਂ ਵੀਰੇ, ਹਲੇ ਬਣੀ ਨਹੀਂ,
ਗੋਲਡਨ ਰਿਟਰੀਵਰ।
ਠੀਕ ਹੈ,
ਕਹਿਣ ਨੇ ਫੋਟੋਆਂ ਖਿੱਚ ਲਈਆਂ ਸੀ, ਮੇਰੇ ਕੋਲ ਹੀ
ਹਾਂਜੀ
ਠੀਕ ਹੈ ਨਾ?
ਪਿਆ ਵਾ।
ਤੇ ਬਾਕੀ ਬਾਈ ਜੀ, ਆ ਫੀਮੇਲ ਹੀ
ਆਹ ਹਸਕੀ। ਕੋਈ ਨੀ, ਹਾਂ,
ਹਾਂਜੀ, ਇਹ ਫੀਮੇਲ ਆ, ਫੀਮੇਲ ਆ,
ਮੇਲ ਹੈ ਜੀ?
ਫੜਾ ਦੂ ਕੱਲ ਨੂੰ ਵੀਰੇ।
ਫੀਮੇਲ ਆ, ਫੀਮੇਲ।
ਫੀਮੇਲ ਹੈ, ਬਲੈਕ ਵਾਈਟ ਦੇ ਵਿੱਚ ਫੀਮੇਲ ਹੈ ਬਾਈ ਜੀ।
ਹਾਂਜੀ,
ਤੇ ਸੇਲ ਹੈ, ਸ਼ੋਅ ਕੀਤੀ ਸੀਗੀ ਜੀ, ਸ਼ੋਅ ਬਾਅਦ ਸ਼ੋਅ ਕੀਤੀ ਸੀ ਬਾਈ ਜੀ।
ਇਹ ਸ਼ੋ ਸ਼ੋ ਕੀਤੀ ਸੀ ਆਪਾਂ ਨੇ। ਹਾਂਜੀ,
ਫੀਮੇਲ ਫੀਮੇਲ ਤੁਸੀਂ ਦੇਖ ਸਕਦੇ ਹੋ, ਅੱਛੀ ਕੁਆਲਿਟੀ ਦੀ ਹੈ ਫੀਮੇਲ। ਬਾਈ ਜੀ, ਕਿੰਨੀ ਏਜ ਹੈ ਜੀ?
ਇਹ ਛੇ ਮੰਥ ਓਲਡ ਆ ਜੀ ਇਹ, ਛੇ ਛੇ ਮਹੀਨੇ।
ਠੀਕ ਹੈ ਬਾਈ ਜੀ। ਤੇ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈਗਾ?
ਔਰ ਮੇਨ।
ਬੱਚਾ ਜੇ ਮੰਗਦਾ ਕੋਈ ਕਸਟ ਆਪਣਾ ਸਬਸਕ੍ਰਾਈਬਰ ਆ ਜਾਂਦਾ ਆ ਤਾਂ ਬੱਚਾ ਮ- ਮੰਗਦਾ, ਜਿਵੇਂ ਗੋਲਡਨ ਰਿਟਰੀਵਰ ਦਾ ਮੰਗ ਲਿਆ, ਲੈਬਰ ਦਾ ਮੰਗ ਲਿਆ, ਜਰਮਨ ਦਾ ਮੰਗ ਲਿਆ, ਤਾਂ ਤੁਸੀਂ ਉਹ ਅਵੇਲੇਬਲ ਕਰਾ ਸਕਦੇ ਹੋ?
ਹਾਂਜੀ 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 ਹਾਂਜੀ।
ਠੀਕ ਹੈ ਬਾਈ ਜੀ, ਆਪਣੀ ਲੋਕੇਸ਼ਨ ਦੱਸ ਦਿਓ ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੁੱਲਾਂਪੁਰ ਦਾਖਾ ਨੇੜੇ ਤੇ ਅਠਾਨਵੇਂ ਇੱਕ ਸੌ ਚੁਤਾਲੀ ਜ਼ੀਰੋ ਚੌਂਹਠ ਚੁਰਾਨਵੇਂ ਮੋਬਾਈਲ ਨੰਬਰ।
ਠੀਕ ਹੈ ਨਾ? ਬਾਈ ਜੀ ਦਾ ਨਾ ਵੀਡੀਓ ਦੇ ਵਿੱਚ ਨੀਚੇ ਨੰਬਰ ਚੱਲਦਾ ਰਹੂਗਾ, ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ ਦਾ ਸਪੈਸ਼ਲ ਹਸਕੀ ਤੇ ਸ੍ਰਿਜ ਦੇ ਵਿੱਚ ਕੰਮ ਹੈ, ਤਾਂ ਕੋਈ ਬੱਚਾ ਮੰਦਾ ਮੰਗਦਾ ਸਬਸਕ੍ਰਾਈਬਰ ਤਾਂ ਉਹ ਅਵੇਲੇਬਲ ਵੀ ਕਰਾ ਦੇਣਗੇ ਬਾਈ ਜੀ। ਓਕੇ ਵੀਰੇ, thank you, thank you ਵੀਰੇ।
Okay ਜੀ, thank you.
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ ਵੀਰੇ, ਕੀ ਹਾਲ ਚਾਲ ਆ?
ਆਈ ਗਏ Dog Show ਤੇ?
ਹਾਂਜੀ ਹਾਂਜੀ
ਤੇ ਤੁਹਾਡੇ ਸ਼ਹਿਰ ਦੇ ਵਿੱਚ Dog Show ਹੋਵੇ ਨੀਅਰ ਸਿਟੀ ਦੇ ਵਿੱਚ ਤਾਂ ਤੁਸੀਂ ਨਾ ਪਹੁੰਚੋ ਹੈ, ਇਹ ਹੋ ਸਕਦਾ?
ਹਾਂਜੀ, ਉਹ ਤਾਂ ਫਿਰ ਪਹੁੰਚਣਾ ਹੀ ਪੈਣਾ।
ਬਾਈ ਜੀ ਨਾ ਪਹੁੰਚੇ ਨੇ ਅੱਜ Dog Show ਤੇ। ਬਾਈ ਜੀ ਬੱਚੇ ਲੈ ਕੇ ਆਏ ਨੇ, ਦੇਖੋ ਚਾਉ ਚਾਉ ਦਾ ਬੱਚਾ ਹੈ ਜੀ।
ਇੱਕ ਪਮੇਰੀਅਨ।
ਤੇ ਪਮੇਰੀਅਨ ਦੀ ਫੀਮੇਲ ਹੈ ਬਾਈ ਜੀ, ਮੇਲ ਹੈ?
ਨਹੀਂ, ਮੇਲ ਹੈ।
ਮੇਲ ਹੈ ਜੀ। ਦੇਖੋ ਬਾਈ ਜੀ, ਬੱਚਾ ਘੁਮਾ ਕੇ ਦਿਖਾਈਓ, ਪੂਰਾ ਕੁਆਲਿਟੀ ਦੇ ਵਿੱਚ ਬੱਚਾ ਹੈ ਜੀ।
ਸਨੋ ਵਾਈਟ ਦੇ ਵਿੱਚ ਤੇ ਬੱਚਾ ਇਹ ਹੈ ਚੌਂ ਚੌਂ ਦਾ, ਕਰੀਮ ਸ਼ੇਡ ਦੇ, ਫੀਮੇਲ ਹੈ, ਚੈੱਕ ਕਰ ਹੀ ਸਕਦੇ ਹੋ।
ਚੌਂ ਚੌਂ ਫੀਮੇਲ ਆ। ਹਾਂਜੀ, ਹੂੰ
ਬਾਈ ਜੀ, ਕੀ ਕੀ ਏਜ ਹੈ ਬੱਚਿਆਂ ਦੀ ਤੇ ਕੀ ਕੀ ਰਿਕੁਆਇਰਮੈਂਟ ਹੈ ਜੀ?
ਇੱਕ ਮੰਥ ਦਾ ਹੀ ਇਹ, ਇੱਕ ਮੰਥ ਦਾ ਹੀ ਇਹ ਆ।
ਇੱਕ ਮੰਥ ਦੀ ਚੌਂ ਚੌਂ ਦਾ ਬੱਚਾ, ਇੱਕ ਮੰਥ ਦੀ ਇਹ ਬੱਚਾ। ਬਾਈ ਜੀ, ਇਹ ਪ੍ਰਾਈਸ ਦੱਸ ਦਿਓ।
ਪ੍ਰਾਈਸ ਆ ਇਹਦਾ ਪੰਜ ਹਜ਼ਾਰ ਰੁਪਿਆ, ਇਹਦਾ ਰੱਖਿਆ ਬਾਰਾਂ ਹਜ਼ਾਰ ਰੁਪਿਆ।
ਠੀਕ ਹੈ ਜੀ। ਕਿੰਨਾ ਜੀ?
ਬਾਰਾਂ ਹਜ਼ਾਰ।
ਬਾਰਾਂ ਹਜ਼ਾਰ। ਫੀਮੇਲ ਹੈ ਬਾਈ ਜੀ?
ਹਾਂਜੀ
ਠੀਕ ਹੈ। ਤੇ ਬਾਕੀ ਬਾਈ ਜੀ, ਆਪਣਾ ਆਲ ਬਰੀਡ ਦੇ ਵਿੱਚ ਕੰਮ ਹੈ ਨਾ?
ਹਾਂਜੀ ਹਾਂ, all breed all delivery.
ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ ਤੇ all India Delivery ਹੈ, ਠੀਕ ਹੈ ਨਾ? ਤਾਂ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਲੋਕੇਸ਼ਨ Moga ਹੀ ਪੈ ਜਾਂਦੀ ਹੈ ਬਾਈ ਜੀ।
Moga Moga
ਬਾਈ ਜੀ, ਆਪਣੇ ਪੈਟ ਸ਼ੌਪ ਦਾ ਨਾਮ ਦੱਸ ਦਿਓ।
cute pet shop.
Cute pet shop ਤੇ ਬਾਈ ਦਾ ਨਾ ਨਾਮ ਹੈ ਬਾਈ ਜੀ ਦਾ, ਠੀਕ ਹੈ ਨਾ?
Card ਦੇ ਦੋਨਾਂ ਨਾਲ।
ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ ਲਵੇ ਆਲ ਬਰੀਡ ਦੇ ਵਿੱਚ ਆਲ ਫੂਡ ਅਸੈਸਰੀ ਐਰਾ ਵਗੈਰਾ ਸਾਰਾ ਕੁਝ ਅਵੇਲੇਬਲ ਹੁੰਦਾ ਆ। ਤਾਂ ਬਾਕੀ ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਅਠੱਤਰ ਤਿੰਨ ਸੌ ਬਹੱਤਰ ਤੇਤੀ ਪੰਜ ਸੌ ਤਰਵੰਜਾ।
ਠੀਕ ਹੈ। ਬਾਈ ਜੀ ਦਾ ਵੀਡੀਓ ਦੇ ਵਿੱਚ ਨਾ ਨੀਚੇ ਨੰਬਰ ਚੱਲਦਾ ਰਹੂਗਾ ਤੇ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਵੀਰੇ, thank you.
ਓਕੇ ਜੀ।